ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਸ਼ਾਹ ਦਰਵੇਸ਼, ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ, ਕਲਗੀਧਰ ਪਾਤਸ਼ਾਹ, ਪਵਿੱਤਰ ਪਾਵਨ ਸਤਿਗੁਰੂ ਜੀ ਦੇ ਅਸਥਾਨ ਗੁਰਦੁਆਰਾ ਚਰਨ ਕਮਲ ਸਾਹਿਬ Machhiwada sahib ਵਿਖੇ ਸਾਲਾਨਾ ਜੋੜ ਮੇਲ ਆਰੰਭ ਹੋ ਚੁੱਕੇ ਹਨ।
ਪਰਮ ਸਤਿਕਾਰਯੋਗ ਗੁਰੂ ਵਾਲੀ ਸਾਧ ਸੰਗਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ
ਆਓ ਸੰਖੇਪ ਇਥੋਂ ਦਾ ਇਤਿਹਾਸ ਸਤਿਗੁਰੂ ਜੀ ਦਾ ਸਾਂਝਾ ਕਰੀਏ।
ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗ੍ਰੰਥ ਸਾਹਿਬ ਸ੍ਰੀ
ਸਾਰੀਆਂ ਸੰਗਤਾਂ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਮਹਾਰਾਜ ਜੀ ਬਖਸ਼ਿਸ਼
ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਸਿੱਖੀ ਦਾ ਸੱਚਾ ਤੇ ਸਿਧਾਂਤ ਹੈ, ਸਰਬੱਤ ਰਾਈ ਭਾਈ ਰਚਨਾ ਪਵਿੱਤਰ ਕਰੋ ਆਪਣੇ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ ਵਿੱਚ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰਿਆਂ ਦੀਆਂ ਸ਼ਹਾਦਤਾਂ ਉਪਰੰਤ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਦੁਸ਼ਮਣ ਨੂੰ ਵੰਗਾਰ ਕੇ, ਤਾੜੀ ਮਾਰ ਕੇ ਗੜ੍ਹੀ ਨੂੰ ਛੱਡਿਆ ਤੇ ਸਤਿਗੁਰੂ ਜੰਗਲੀ ਸਫ਼ਰ ਕਰਦੇ ਹੋਏ ਪੈਰਾਂ ਵਿੱਚ ਮਹਾਰਾਜ ਦੇ ਸੋਲਾਂ ਚੁੱਭੀਆਂ, ਰੋੜ ਚੁਭੇ।
ਬੜੇ ਵੱਡੇ ਭਾਗ ਨੇ ਇਸ ਧਰਤੀ ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਮੁਬਾਰਕ ਚਰਨ ਪਾ ਕੇ ਇਸ ਧਰਤੀ ਨੂੰ ਸਦਾ ਵਾਸਤੇ ਦੁਨੀਆ ਤੋਂ ਪਿਆਰ ਕਰ। ਇਸ ਧਰਤੀ ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ
ਮਹਾਰਾਜ ਜੀ ਸਫ਼ਰ ਕਰਦੇ ਕਰਦੇ ਐਸ ਖੂਹ ਸਾਹਿਬ ਤੇ ਪਹੁੰਚੇ।
ਇਹ ਚਾਰ ਪਾਤਸ਼ਾਹੀ ਨਗਰ ਪਵਿੱਤਰ ਪਿਆਰੇ ਪਵਿੱਤਰ ਦਾ ਕਹਿਣਾ ਇਹ ਕਰ ਰਿਹਾ।
ਪੋਹ ਦੀ ਅੱਤ ਦੀ ਸਰਦੀ ਦਾ ਮੁਕਾਬਲਾ ਕਰਦੇ ਹੋਏ ਖੂਹ ਤੋਂ ਆ ਕੇ ਮਹਾਰਾਜ ਜੀ ਨੇ ਜਲ ਛਕਿਆ। ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਜੰਡ ਸਾਹਿਬ ਦੇ ਹੇਠਾਂ ਆਰਾਮ ਕੀਤਾ।
ਅਸੀਂ ਭਾਗਾਂ ਵਾਲੇ ਆ ਸਦਾ ਇਹ ਪਾਵਨ ਪਵਿੱਤਰ ਮੁਬਾਰਕ ਇਹਨਾਂ ਸਥਾਨਾਂ ਦੇ ਦਰਸ਼ਨ ਕਰ ਰਹੇ ਹੋ।
ਹੱਥ ਵਿੱਚ ਸ਼ਮਸ਼ੀਰ ਨੂੰ ਲੈ ਕੇ, ਦਿਲ ਵਿੱਚ ਪੰਥ ਦੀ ਪੀੜ ਨੂੰ ਲੈ ਕੇ, ਰੱਖ ਕੇ ਸੁੱਤਾ ਟਿੰਡ ਸਿਰਹਾਣੇ, ਮੈਂ ਵਾਰ ਕੇ ਆਇਆ ਤੇਰੇ ਭਾਣੇ, ਅਜੀਤ ਜੁਝਾਰ ਨੇ ਪਾਏ ਸ਼ਹੀਦੀ ਬਾਣੇ, ਬਿਆਨ ਨਹੀਂ ਹੁੰਦੇ ਦੁੱਖੜੇ ਤੇਰੇ, ਵਿੰਨੇ ਚਰਨ ਕੰਡਿਆਂ ਤੇਰੇ, ਤੱਕ ਕੇ ਸਤਲੁਜ ਦਾ ਕਿਨਾਰਾ, ਸੌਂ ਗਿਆ ਬਾਜਾਂ ਵਾਲਾ ਪਿਆਰਾ, ਸੌਂ ਗਿਆ ਬਾਜਾਂ ਵਾਲਾ ਪਿਆਰਾ।
ਇਹ ਲੋਕ ਚੱਲਦੇ ਆਏ ਤੇ ਜਦੋਂ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਆਪ ਜੀ ਸਾਡੇ ਤੋਂ ਤਰਨਤਾਰਨ ਸ਼ੇਰ ਸਿੰਘ ਤੋਂ ਉਹਨਾਂ ਦੇ ਢਾਡੀ ਜਥੇ ਤੋਂ ਸਤਿਗੁਰੂ ਦਾ ਗੁਰਬਾਣੀ ਭਰਿਆ ਪਿਆਰਾ ਕਰਨ ਵਾਲੇ ਸਾਰੇ ਪਿਆਰੇ ਸਿੰਘਾਂ ਵੱਲੋਂ ਹੁਕਮ ਹੋਇਆ ਦਾ ਪਿਆਰਾ ਬੜਾ ਮਹਾਨ ਪਵਿੱਤਰ ਦਿਨ ਹੈ ਅੱਜ।
ਸੱਚੇ ਪਾਤਸ਼ਾਹ ਮਹਾਰਾਜ ਜੀ ਤੋਂ ਵਿਛੜੇ ਤਿੰਨ ਸਿੰਘ ਜੰਡ ਸਾਹਿਬ ਦੇ ਹੇਠਾਂ ਆ ਕੇ ਮਹਾਰਾਜ ਨੂੰ ਜਦੋਂ ਮਿਲੇ ਤਾਂ ਉਹਨਾਂ ਨੇ ਜਾਮਾ ਮਹਾਰਾਜ ਦਾ ਲੀਰੋ ਲੀਰ ਦੇਖਿਆ, ਪੈਰਾਂ ਵਿੱਚ ਸੂਲਾਂ ਚੁੱਭੀਆਂ ਸਨ।
ਦੁਨੀਆ ਦੀ ਸਭ ਤੋਂ ਵੱਡੀ ਜੰਗ ਆਪ ਦੇ ਸਭ ਤੋਂ ਛੋਟੇ ਬੜੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਲੱਖਾਂ ਦੇ ਲੜ ਲਈ।
ਸਰੀਰਕ ਜਿਹੜੀ ਦਸ਼ਾ ਹੈ ਮਹਾਰਾਜ ਜੀ ਦੀ, ਬਹੁਤ ਹਾਲਾਤ ਜਿਹੜੀ ਸੀ ਉਹ ਪਤਲੀ ਸੀ।
ਦੁਨੀਆ ਦੇ ਇਤਿਹਾਸ ਵਿੱਚ ਨਹੀਂ ਮਿਲਦਾ।
ਫਿਰ ਸਤਿਗੁਰੂ ਜੀ ਨੂੰ ਪੁੱਛਦੇ ਨੇ, ਮਹਾਰਾਜ ਕਿਹੜੇ ਚੋਜ ਵਰਤਾ ਰਹੇ ਹੋ?
ਇੱਕ ਬੰਨੇ ਚੁਗਾਈ ਚੌਹਾਨ, ਉਹਨਾਂ ਦਾ ਜਰਨੈਲ, ਦੋ ਹਜ਼ਾਰ ਦੇ ਵਿੱਚ, ਦੂਜੇ ਬੰਨੇ ਦਸ ਸਾਹਿਬ ਸ੍ਰੀ ਮਹਾਰਾਜ
ਪਰਿਵਾਰ ਵਿਛੜ ਗਿਆ, ਆਨੰਦਪੁਰ ਛੱਡਣਾ ਪਿਆ, ਛੋਟੇ ਸਾਹਿਬਜ਼ਾਦਿਆਂ ਦਾ ਮਾਤਾ ਗੋਜਰੀ ਜੀ ਦਾ ਫਿਰ ਮਿਲਾਪ ਹੋਵੇ ਨਾ ਹੋਵੇ, ਇਹ ਤਾਂ ਕੁਦਰਤ ਦੇ ਹੱਥ ਹੈ।
ਉਹ ਪਵਿੱਤਰ ਦਿਹਾੜਾ ਅੱਜ। ਸਤਿਗੁਰੂ
ਮਹਾਰਾਜ ਜੀ ਨੇ ਫਿਰ ਆਤਮਿਕ ਅਡੋਲਤਾ ਵਿੱਚ ਅੰਦਰ ਦੀ ਚੜ੍ਹਦੀ ਕਲਾ ਦੱਸਣ ਵਾਸਤੇ ਇਹ ਸ਼ਬਦ ਉਚਾਰਨ ਕੀਤਾ।
ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਤਿਆਰ
ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਠਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ।
ਸਰਦਾਰ ਮਹਾਰਾਜ ਨੇ ਆ ਕੇ ਮਗਰੋਂ ਸਾਹਿਬ ਬਾਬਾ ਦੀਪ ਸਿੰਘ ਸਾਹਿਬ
ਬਾਜਾਂ ਵਾਲੇ ਆਤਮਿਕ ਅਡੋਲਤਾ ਆਪਣੀ ਦੱਸ ਰਹੇ ਸਨ। ਐਸੇ ਦੀਨ ਦਿਆਲ ਪਾਤਸ਼ਾਹ ਨੂੰ ਇੱਥੋਂ ਫਿਰ ਭਾਈ ਗੁਲਾਬਾ, ਭਾਈ ਪੰਜਾਬਾ ਲੈਣ ਵਾਸਤੇ ਆਏ, ਆਪਣੇ ਘਰ ਚੁਬਾਰੇ ਵਿੱਚ ਲੈ ਕੇ ਗਏ, ਜਿੱਥੇ ਮਾਤਾ ਹਰਦਈ ਨੇ ਮਹਾਰਾਜ ਜੀ ਨੂੰ ਬਸਤਰ ਭੇਟ ਕੀਤੇ। ਗਨੀ ਖਾਂ ਨਬੀ ਖਾਂ ਘੋੜਿਆਂ ਦੇ ਸੁਦਾਗਰ ਬੜੇ ਅਦਬ ਨਾਲ ਆਪਣੇ ਘਰ ਮਹਾਰਾਜ ਨੂੰ ਲੈ ਕੇ ਜਾਂਦੇ ਨੇ, ਕਿਉਂਕਿ ਪਹਿਰੇ ਬੜੇ ਸਖਤ ਹੋ ਚੁੱਕੇ ਸਨ। ਆਪਣੇ ਘਰ ਪਨਾਹ ਦਿੰਦੇ ਨੇ, ਬੇਨਤੀ ਕਰਦੇ ਨੇ, ਮਹਾਰਾਜ ਜਿਤਨੀ ਦੇਰ ਤੱਕ ਅਸੀਂ ਸਮਾਂ ਮਿਲੇਗਾ ਅਸੀਂ ਸੇਵਾ ਕਰਾਂਗੇ ਵੱਧ ਤੋਂ ਵੱਧ। ਜਿਹੜੇ ਕਮਰੇ ਵਿੱਚ ਮਹਾਰਾਜ ਜੀ ਨੂੰ ਨਿਵਾਸ ਕਰਵਾਇਆ ਗਿਆ ਉਹ ਕਮਰਾ ਅੱਜ ਵੀ ਮੌਜੂਦ ਹੈ। ਬਾਜਾਂ ਵਾਲੇ ਸਤਿਗੁਰੂ ਨੇ ਉਹਨਾਂ ਦੀ ਸੇਵਾ ਨੂੰ ਮੁੱਖ ਰੱਖ ਕੇ ਉਹਨਾਂ ਨੂੰ ਹੁਕਮਨਾਮਾ ਦਿੱਤਾ ਹੈ, ਗਨੀ ਖਾਂ ਇਹ ਜੋ ਹੈਨ ਮੇਰੇ ਫਰਜ਼ੰਦਾਂ ਸੇ ਬੈਜ ਹੈਨ, ਮੇਰੇ ਕੰਮ ਆਏ ਹੈਨ, ਜੋ ਸਿੱਖ ਇਨਕੀ ਖਿਦਮਤ ਅੰਦਰ ਰਜੂ ਰਹਿ ਉਸ ਉੱਪਰ ਮੇਰੀ ਖੁਸ਼ੀ ਹੋਗ, ਉਸ ਉੱਪਰ ਮੇਰਾ ਹੱਥ ਹੋਗ, ਉਸ ਉੱਪਰ ਉਸ ਉੱਪਰ ਮੇਰੀ ਨਜ਼ਰ ਹੋਗ। ਇਹ ਜੋ ਹੈਨ ਸੋ ਮੇਰੇ ਹੈਨ, ਜੋ ਇਨਕੀ ਸੇਵਾ ਕਰੇਗਾ ਸੋ ਮੇਰੀ ਕਰੇਗਾ। ਉਹ ਹੁਕਮਨਾਮੇ ਦਾ ਅੱਜ ਵੀ ਆਪਾਂ ਨੂੰ ਦਰਸ਼ਨ ਪ੍ਰਾਪਤ ਹੁੰਦਾ ਹੈ। ਅਗਲੇ ਦਿਨ ਗਨੀ ਖਾਨ ਨੇ ਬੇਨਤੀ ਕੀਤੀ, ਤੁਸੀਂ ਸਾਡੇ ਉੱਚ ਦੇ ਪੀਰ ਬਣੋ। ਮਹਾਰਾਜ ਨੇ ਉੱਚ ਦੇ ਪੀਰ ਬਣਨਾ ਪ੍ਰਵਾਨ ਕੀਤਾ, ਨੀਲੇ ਬਸਤਰ ਪਾਏ, ਪਲੰਗੇ ਤੇ ਮਹਾਰਾਜ ਬੈਠੇ ਤੇ ਗੁਰੂ ਪਾਤਸ਼ਾਹ ਨੂੰ ਫਿਰ ਉੱਚ ਦਾ ਪੀਰ ਬਣਾ ਕੇ ਭਾਈ ਗਨੀ ਖਾਂ, ਭਾਈ ਨਬੀ ਖਾਂ ਦੇ ਘਰੋਂ ਅਗਲੇ ਸਫ਼ਰ ਵਿੱਚ ਲੈ ਕੇ ਗਏ। ਭਾਈ ਮਾਨ ਸਿੰਘ ਨੇ ਚੌਰ ਸਾਹਿਬ ਕੀਤਾ। ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਚੌਥਾ ਅਸਥਾਨ ਗੁਰਦੁਆਰਾ ਕਿਰਪਾਨ ਭੇਟ ਹੈ, ਜਿੱਥੇ ਕਾਜੀ ਬੁਲਾਏ ਗਏ ਸ਼ਨਾਖਤ ਦੇ ਲਈ। ਸ਼ਨਾਖਤ ਲਈ ਦੋ ਕਾਜੀ ਬੁਲਾਏ ਗਏ, ਨੂਰਪੁਰ ਦਾ ਅਨਾਇਤ ਅਲੀ ਤੇ ਸਨੋਹ ਦਾ ਨੂਰ ਮੁਹੰਮਦ। ਦੋਵਾਂ ਕਾਜੀਆਂ ਨੇ ਕਿਹਾ, ਇਹ ਪੀਰਾਂ ਦੇ ਪੀਰ, ਅੱਲਾ ਦਾ ਨੂਰ, ਉੱਚ ਦੇ ਪੀਰ ਨੂੰ ਅੱਗੇ ਜਾਣ ਦੇ। ਦਿਲਾਵਰ ਖਾਨ ਨੇ ਵੀ ਸਿਜਦਾ ਕਰਕੇ ਮਹਾਰਾਜ ਜੀ ਨੂੰ ਵਿਦਾ ਕੀਤਾ। ਇਹ ਚਾਰ ਅਸਥਾਨ ਹਨ, ਜੋੜ ਮੇਲ ਅੱਜ ਤੋਂ ਆਰੰਭ ਹੋ ਚੁੱਕੇ ਹਨ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਸਭਨਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਚੈਨਲ ਵਾਰਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਕਥਾ ਕਹਾਣੀਆਂ ਸੰਗਤਾਂ ਤੱਕ ਲੈ ਕੇ ਜਾਂਦੇ ਹਨ। ਸਭ ਦਾ ਧੰਨਵਾਦ। ਭੁੱਲਾਂ ਦੀ ਖਿਮਾ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।